ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਸੋ ਖਾਸ ਵਿਜ਼ਿਟ ਤੁਸੀਂ ਸਰਾਲੀ ਮੰਡ ਕਰਨੀ ਆ ਦੋਸਤੋ, ਕੈਰੋਂ ਲੋਕਾ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ ਆ। ਠੀਕ ਆ ਜੀ। ਤੇ ਆਓ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ। ਹਰ ਵਾਰ ਜਿਹੜਾ ਦੋਸਤੋ ਆਪਣਾ ਇਹ ਫਸਟਲੀ ਕਹਿਣਾ ਬਣਦਾ ਹੁੰਦਾ ਵੀ ਜਿਹੜੇ ਪਸ਼ੂ ਸੂਏ ਸਵਾਏ ਆ, ਜਿਸ ਘਰ ਤੋਂ ਵੀ ਆਪਾਂ ਵੀਡੀਓ ਪਾ ਰਹੇ ਆ, ਆਪਦੀ ਪਹਿਲ ਪ੍ਰੈਫਰੈਂਸ ਜਿਹੜੀ ਆ ਜ਼ਰੂਰ ਦੇ ਲਿਆ ਕਰੋ, ਪਸ਼ੂ ਚੋ ਕੇ ਲੈ ਲਿਆ ਕਰੋ, ਜਿਹੜੇ ਗੱਭਣਾ ਤਸੱਲੀ ਕਰ ਲਿਆ ਕਰੋ ਤਿੱਪ ਕੇ। ਵੀਰ ਪਿੰਦਰ ਦੇ ਕੋਲੇ ਆਏ ਆ ਦੋਸਤੋ, ਤੇ ਚੰਗਾ ਖਾਸਾ ਵਪਾਰ ਦਾ ਕੰਮ ਆ। ਪਸ਼ੂ ਇਸ ਘਰੋਂ ਵਿਕਰੀ ਵਾਲੇ ਬਿਲਕੁਲ ਥੋੜ੍ਹੇ ਕੁ ਦਿਨਾਂ ਤੱਕ ਜਿਹੜੀ ਦੋਸਤੋ ਅਪਡੇਟ ਤੁਹਾਨੂੰ ਮਿਲਦੀ ਰਹਿੰਦੀ ਆ। ਠੀਕ ਆ। ਤੇ ਅੱਜ ਵਹਿੜਾਂ ਦਿਖਾ ਦਾਂਗੇ, 5 ਵਹਿੜਾਂ ਹੋਣਗੀਆਂ, ਜਿਨ੍ਹਾਂ ਦੇ ਵਿੱਚੋਂ 3 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਬੌਲੇ ਦੇ ਵਿੱਚ ਆ, ਤੇ 2 ਵਹਿੜਾਂ ਤੁਹਾਨੂੰ ਗੱਭਣ ਦਿਖਾ ਦਾਂਗੇ। ਠੀਕ ਆ। ਕੁਝ ਪਸ਼ੂ ਜਿਹੜੇ ਆ ਦੋਸਤੋ ਬਿਲਕੁਲ ਭਾਅ ਪੜਤੇ ਵਾਲੇ, ਬਿਲਕੁਲ ਛੋਟੇ ਫਾਰਮਰ ਵੀਰਾਂ ਦੇ ਬਿਲਕੁਲ ਬਜਟ ਵਾਲੇ ਆ, ਤੇ ਕੁਝ ਵਹਿੜਾਂ ਦੋਸਤੋ 50 ਤੋਂ ਪਾਰ ਵੀ ਹੈਗੀਆਂ ਨੇ। ਉਹੋ ਜਿਹੀ ਜਿਹੋ ਜਿਹੀ ਚੀਜ਼ ਆ ਦੋਸਤੋ ਆਪਾਂ ਗੱਲ ਕਰ ਲੈਂਦੇ ਵੀ ਜਿਹੋ ਜਿਹੀ ਚੀਜ਼ ਜਿੰਨਾ ਗੁੜ ਪਾਓ ਓਨਾ ਮਿੱਠਾ, ਵੀ ਜਿਹੋ ਜਿਹੀ ਚੀਜ਼ ਆਪਾਂ ਖਰੀਦਣੀ ਚਾਹੁੰਦੇ ਆ ਉਹੋ ਜਿਹਾ ਰੇਟ ਜਿਹੜਾ ਆਪਾਂ ਨੂੰ ਭਰਨਾ ਪੈਂਦਾ ਹਰ ਵਾਰ ਦੀ ਤਰ੍ਹਾਂ। ਅੱਜ 10 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 6:15 ਦਾ ਸਮਾਂ ਹੈ। ਤੇ ਗੱਲਬਾਤ ਆਪਾਂ ਵੀਰ ਪਿੰਦਰ ਦੇ ਨਾਲ ਕਰਦੇ ਹਾਂ, ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਠੀਕ ਹੈ ਜੀ। ਆਜੋ ਵੀਰ ਪਿੰਦਰ ਜੀ, ਕਰੀਏ ਗੱਲਬਾਤ। ਇੱਧਰੋਂ ਸਟਾਰਟਿੰਗ ਇੱਥੋਂ ਕਰ ਲਾਂਗੇ ਜੀ, ਸੂਏ ਸਵਾਏ ਪਸ਼ੂਆਂ ਤੋਂ ਗੱਲ ਕਰੀਏ, ਪਸ਼ੂਆਂ ਤੋਂ ਜੀ। ਸਭ ਤੋਂ ਪਹਿਲਾਂ ਵੀਰ ਪਿੰਦਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਭਰਾ ਜੀ ਠੀਕ ਠਾਕ?
ਚੜ੍ਹਦੀ ਕਲਾ ਜੀ।
ਤੇ ਪਿੰਦਰ ਭਾਈ ਅੱਜ ਪਸ਼ੂ ਆਪਣੇ ਕੋਲ 5 ਨੇ ਬਿਲਕੁਲ, 3 ਸੂਈਆਂ ਸਵਾਈਆਂ ਵਹਿੜਾਂ ਆ ਗਈਆਂ, 2 ਗੱਭਣ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਭਾਅ ਪੜਤੇ ਕਿਵੇਂ ਅੱਜ ਕੱਲ੍ਹ ਫਿਰ? ਬਿਲਕੁਲ।
ਭਾਅ ਪੜਦਾ ਜੀ, ਸਾਰੇ ਹੌਲੇ ਭਾਅ ਦੀਆਂ ਵੀ ਹੈਗੀਆਂ ਤੇ ਵੱਡੇ ਮੁੱਲ ਦੀਆਂ ਵੀ ਹੈਗੀਆਂ ਗਾਵਾਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤਿੰਨ ਸੂਈਆਂ ਵਾ।
ਰਲਦੇ ਮਿਲਦੇ ਰੇਟ ਸਾਰੇ ਹੈ ਜੀ।
ਹਾਂਜੀ, ਰਲਦੇ ਮਿਲਦੇ ਜੀ ਸਾਰੇ, ਮਤਲਬ ਦੇ ਜਿੱਦਾਂ ਦਾ ਕੋਈ ਗਾਹਕ ਹੋਊਗਾ।
ਠੀਕ ਆ, ਬਿਲਕੁਲ ਬਿਲਕੁਲ। ਤੇ ਪਿੰਦਰ ਵੀਰ ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ, ਪੂਰੀ ਡਿਟੇਲ ਦੱਸ ਦਿਓ, ਸੂਆ ਕਿੰਨਵਾਂ ਇਹ ਵੱਛੀ ਸੂਈ ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ, ਕਿੰਨੇ ਕੁ ਦਿਨ ਹੋ ਗਏ?
ਇਹ ਵੀ ਜੀ ਦੂਜਾ ਸੂਆ ਜੀ, ਦੂਜਾ ਸੂਆ ਸੂਈ ਹੈ ਜੇ, 3 ਦਿਨ ਹੋ ਗਏ ਸੂਈ ਨੂੰ ਗਾਂ ਨੂੰ।
ਦੂਜਾ ਸੂਆ, 3 ਦਿਨ ਹੋ ਗਏ ਆ, ਤੇ ਮਗਰ ਵੱਛਾ, 3 ਦਿਨ ਹੋ ਗਏ ਤੇ ਦੂਜਾ ਸੂਆ।
ਇਹ ਬੱਚਾ ਮਗਰ। ਹਾਂਜੀ ਹਾਂਜੀ।
ਤੇ ਬੌਲਾ ਫਿਰ ਹੋਊਗਾ ਵੀਰ ਪਿੰਦਰ ਜੀ ਕਿੰਨਾ ਬੌਲਾ ਹੁਣ ਆਪਾਂ ਚੋਲਿਆ ਕੋਈ?
ਵੀਰ 9 10 ਤੋਂ 12, 10 ਤੋਂ ਅੰਦਰ ਵਾ ਤੇ 9 ਤੋਂ 12, 9 ਕਿਲੋ ਤੁਸੀਂ ਤਕਰੀਬਨ ਕਹ ਲਓ ਵੀ 3 ਦਿਨਾਂ ਦੀ ਗਾਂ ਸੂਈ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਦੂਜੀ ਗੱਲ ਵੀਰ ਜੀ, ਇੱਕ ਗੱਲ ਹੋਰ ਕਰਾਂ ਵੀ ਇਹ ਨਾ ਮੈਂ ਲਈ ਆ, ਪਿਛਲੇ ਘਰ ਵਾਲੇ ਦੱਸਿਆ ਨਹੀਂ, ਜੇਰ ਦਾ ਟੋਟਾ ਕਿਤੇ ਰਿਹਾ ਵਾ ਤੇ ਗਾੜੀ ਵੀਰੇ ਮੈਂ ਨਾ ਦਵਾਈ ਦਵਾਈ ਭਰਾਈ, ਬਿਲਕੁਲ ਓਕੇ ਆ।
ਹਾਂਜੀ ਜੀ। ਅੱਛਾ ਜੀ।
ਆਹ ਵੀ ਕਿਤੇ ਕੋਈ ਵੀਰ ਖੜੇ ਤੇ ਜਾ ਕੇ ਪੀਕ ਮਾਰੇ ਗਾਂ ਤੇ ਫਿਰ ਨਹੀਂ ਸਵਾਦ ਨਹੀਂ ਆਉਂਦਾ। ਗੱਲ ਕਰਾਤਾ ਬਿਲਕੁਲ, ਕੋਈ ਹੁਣ ਬਿਲਕੁਲ ਓਕੇ ਹੈਗਾ।
ਆਪਾਂ ਆਪਦੇ ਮਤਲਬ ਕਿ ਟਰੀਟਮੈਂਟ ਨਾਲ ਕਰਵਾਤਾ। ਬਿਲਕੁਲ।
ਤੇ ਗੱਲ ਆ ਵੀ ਸੱਚੀ ਸੁੱਚੀ ਗੱਲ ਦੱਸਣੀ ਜ਼ਰੂਰੀ ਆ। ਹੈਂ।
ਇਹ ਦੋਸਤੋ ਮੇਨ ਮੋਸਟ ਇੰਪੋਰਟੈਂਟ ਜਿਹੜੀ ਇੱਕ ਗੱਲ ਹੈਗੀ ਆ, ਪਸ਼ੂ ਸੂਣ ਤੋਂ ਬਾਅਦ ਜਿਹੜਾ ਵੀਰਾਂ ਦਾ ਵੀ ਜੇਰ ਦਾ ਥੋੜ੍ਹਾ ਟੁਕੜਾ ਸੀਗਾ, ਫਿਲਹਾਲ ਇਹਦਾ ਟਰੀਟਮੈਂਟ ਕਰਾਤਾ ਡਾਕਟਰ ਵੈਟਰਨਰੀ ਸੱਦ ਕੇ, ਇੱਕ ਦੋ ਡੰਗ ਜਿਹੜੀ ਆ ਦਵਾਈ ਭਰਤੀ ਆ।
ਹਾਂਜੀ
ਫਿਲਹਾਲ ਜਿਹੜਾ ਦੋਸਤੋ ਥੋੜ੍ਹਾ ਬਹੁਤਾ ਕੋਈ ਪੀਕ ਮਾਰੂਗੀ ਤੇ ਬਿਲਕੁਲ ਅੰਦਰੋਂ ਫਰੈਸ਼ ਹੋ ਜਾਊਗੀ, ਸਾਫ਼ ਹੋ ਜਾਊਗੀ। ਇਹ ਮੇਰਾ ਵੀਰ ਜ਼ਰੂਰ ਗੱਲ ਜਿਹੜੇ ਭੈਣ ਭਰਾ ਕੋਈ ਲੁਕੋ ਕੇ ਰੱਖਦੇ ਆ, ਇਹ ਚੀਜ਼ ਦੱਸ ਦਿਆ ਕਰੋ, ਫਿਰ ਅਗਲੇ ਵੀਰ ਨੂੰ ਕੋਈ ਜਿਹੜਾ ਦੋਸਤੋ ਕੋਈ ਕਮੀ ਪੇਸ਼ੀ ਹਾਨੀ ਨਾ ਚੱਲਣੀ ਪਵੇ। ਤੇ ਵੈਸੇ ਵਹਿੜ ਚੰਗੀ ਹੈ, 9 ਕਿੱਲੋ ਹੁਣ ਬਿਲਕੁਲ ਜਿਹੜਾ ਅੱਜ ਬੌਲੇ ਦੇ ਵਿੱਚ ਇਹਦੇ ਕੋਲ ਆ।
ਤੋਰ ਕੇ ਵੀਰ ਪਿੰਦਰ ਨੂੰ ਦਿਖਾ ਦਈਏ ਵੀਰ ਜੀ।
ਹਾਂਜੀ।
ਤੇ ਬਿਲਕੁਲ ਤਾਜ਼ੀ ਸੂਈ ਸਵਾਈ ਆ, ਬੱਚਾ ਮੇਲ ਆ ਥੱਲੇ, ਠੀਕ ਆ ਜੀ, ਬੱਚਾ ਇਹਦੇ ਕੋਲ, ਠੀਕ ਆ। ਤੇ ਬਾਕੀ ਥਣ ਲੇਵਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਤਸੱਲੀ ਦੇ ਨਾਲ ਤੋਰ ਕੇ ਦਿਖਾਉਣੇ ਆ। ਤੇ ਆਹ ਵੇਖੋ, ਬਾਕੀ ਸੂਹ ਦੇ ਵਿੱਚ ਜਿਹੜਾ ਪਸ਼ੂ ਆ ਦੋਸਤੋ, ਕੋਈ 2 ਦਿਨ 3 ਦਿਨ ਨਾਰਮਲ ਪਸ਼ੂ ਕੰਡੀਸ਼ਨ ਜਿਹੜਾ ਦੋਸਤੋ ਮੇਨਟੇਨ ਆ, ਕੋਈ ਇੱਕ ਹਫ਼ਤੇ ਖੰਡ ਬਿਲਕੁਲ ਪਸ਼ੂ ਮੇਨਟੇਨ ਕਰਦਾ ਆਪਦੇ ਆਪ ਨੂੰ। ਆਹ ਦੇਖੋ ਜੀ, ਬਾਕੀ ਥਣ ਥੁਣ ਤਾਂ ਬਹੁਤ ਵਧੀਆ, ਬਿਲਕੁਲ ਮੁੱਠੀ ਵਾਲਾ ਹੈ, ਚਵਾ ਚਵੂ ਚੰਗਾ ਹੋਊਗਾ।
ਚਵਾਜ ਬਹੁਤ ਸੋਹਣਾ ਲੱਗਾ ਜੀ। ਹਾਂਜੀ।
ਲਓ ਵੀ ਭਰਾਵੋ, ਠੀਕ ਆ, ਸੱਜਿਓ ਖੱਬੇ ਜਿਹੜੇ ਬੰਨੇ ਮਰਜ਼ੀ ਚੈੱਕ ਕਰੋ ਵੀ ਚਵਾ ਜਿਹੜਾ ਦੋਸਤੋ ਚੰਗਾ ਹੋਊਗਾ, ਥਣ ਥੁਣ ਜਿਹੜਾ ਪੂਰਾ ਵਧੀਆ ਚੰਗੇ ਸਾਈਜ਼ ਦਾ, ਠੀਕ ਆ। ਤੇ ਪਿੰਦਰ ਵੀਰ ਜੀ, ਲੈਣ ਦੇਣ ਫਿਰ ਇਹਦਾ ਕਿੰਨਾ ਕੁ ਮੁੱਲ?
ਇਹ ਵੀਰ ਜੀ ਮੁੱਲ ਭਾਵੇਂ 35 ਕਰੀਏ, 32 ਕਰੀਏ, 30,000 ਚ ਮਾਨਤਾਨ ਕਰ ਦਾਂਗੇ, 28 ਦੀ ਦੇ ਦਾਂਗੇ ਜੀ।
ਹਾਂਜੀ, 30 28 ਦੀ, ਠੀਕ ਆ, 28,000 ਦੀ ਹੋ ਜੂਗੀ ਦੋਸਤੋ, ਭਾਵੇਂ 32 35 ਵੀਰਾਂ ਦਾ ਮੁੱਲ ਜਿੰਨਾ ਮਰਜ਼ੀ ਕਰੋ, ਵੀ 28,000 ਦੀ ਹਾਂ ਨਾ ਜਿਹੜੀ ਉਹ 28,000 ਦੀ ਹੈ, ਠੀਕ ਆ।
ਹਾਂ, 28,000 ਦੀ ਦੇ ਦਾਂਗੇ। ਹਾਂਜੀ।
ਤੇ ਤਾਜ਼ੀ ਸੂਈ ਆ, ਆਪਦੀ ਤਸੱਲੀ ਕਰੋ, ਚੋ ਕੇ ਵੇਖੋ, ਠੀਕ ਹੈ ਜੀ। ਜੋ ਚੀਜ਼ ਦੱਸੀ ਆ ਉਹਨਾਂ ਪ੍ਰੋਪਰ ਬੋਲਾ ਕੱਢੋ, ਗਾਂ ਚਵਾਈ ਜਿਹੜੀ ਆ ਦੋਸਤੋ, ਦੁੱਧ ਦੇ ਪਸ਼ੂ ਆ ਗਏ ਉਹਨੇ ਉਹ ਦੁੱਧ ਤਾਂ ਦੇਣਾ ਹੀ ਦੇਣਾ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਜਿਹੜੀ ਅੱਗੇ ਇਹ ਵੈੜ ਦਿਖਾਉਣੇ ਆ, ਇਹ ਵੀ ਕ੍ਰੋਸ ਜੀ ਨਾ,
ਹਾਂਜੀ ਵੀਰੇ, ਕ੍ਰੋਸ ਆ।
ਠੀਕ ਆ, ਕ੍ਰੋਸ ਆ ਕੀ ਆ ਗਈ ਅੱਗੇ।
ਹਾਂਜੀ।
ਤੇ ਕੱਦ ਕੁੱਦ ਚਲੋ ਵਧੀਆ, ਬਹੁਤ ਸੋਹਣਾ। ਤੇ ਥੱਲੇ ਬੱਚਾ ਇਹਨੇ ਵੱਛੀ ਪਾਤੀ,
ਹਾਂਜੀ ਵੀਰੇ, ਇਹ ਤਿੰਨਾਂ ਦਿਨਾਂ ਦੀ ਸੂਈ ਜੇ।
3 ਦਿਨ ਦੀ ਸੂਈ ਆ ਤੇ ਬੱਚਾ ਵੱਛੀ ਆ ਗਈ ਥੱਲੇ।
ਹਾਂਜੀ ਹਾਂਜੀ। ਗਾਂ ਹੈਗੀ ਤੇ ਚਲੋ ਪੱਧਰੀ ਜੀ ਆ, ਤੇ ਪਰ ਇਹ ਵੱਡੀਆਂ ਗਾਵਾਂ ਨੂੰ ਪਰੇ ਕਰਦੀ ਏ। ਇਹ 10 ਕਿਲੋ, 10 11 ਕਿਲੋ ਬੋਲਾ ਸਟਾਰਟਿੰਗ ਹੈ ਇਹਦਾ।
ਹੁਣ ਮੌਕੇ ਦਾ। ਹਾਂਜੀ,
ਹਾਂਜੀ ਹਾਂਜੀ, ਇਹ ਤਿੰਨਾਂ ਦਿਨਾਂ ਦੀ ਸੂਈ ਜੇ।
ਠੀਕ ਆ,
ਜੇਰ ਜਰੂ ਕੇ ਪਈ, ਕੋਈ ਗੱਲਬਾਤ ਨਹੀਂ ਇਹੋ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਪਿੰਦਰ ਵੀਰ, ਆਪਣੇ ਕੋਲ ਹੀ ਸਾਰਾ ਪ੍ਰੋਸੈਸ ਹੋਇਆ ਜੇਰ ਜੂਰ ਦਾ ਸਾਰਾ ਕੁਝ ਕਿ ਪਿੱਛੋਂ ਸੂਈ ਸਵਾਈ ਲਿਆਂਦੀ?
ਵੀਰ ਜੀ ਮੈਂ ਨਹੀਂ, ਮੈਂ ਸੂਈ ਲਿਆਇਆ ਵਾਂ। ਯਾਨੀ ਸਾਨੂੰ ਪਤਾ ਲੱਗ ਜਾਂਦਾ ਨਾ ਸਾਡੇ ਘਰ ਜਦੋਂ ਮਾਲ ਆਉਂਦਾ ਵਾ ਵੀ ਉਹ ਪੀਕ ਮਾਰਦਾ ਜਾਂ ਕੀ ਹੈ ਕੰਡੀਸ਼ਨ ਆ।
ਬਿਲਕੁਲ ਬਿਲਕੁਲ ਸਾਫ਼ ਆ ਪਸ਼ੂ, ਫਿਰ ਕੋਈ ਗੰਦ ਮੰਦ ਨਹੀਂ ਮਾਰਦਾਗਾ ਜੀ, ਠੀਕ ਆ,
ਬਿਲਕੁਲ ਸਾਫ਼, ਬਿਲਕੁਲ ਸਾਫ਼। ਹਾਂਜੀ ਹਾਂਜੀ ਹਾਂਜੀ। ਗੱਲ ਉਹੀ ਭਾਜੀ ਦੱਸਣੀ ਜਿਹੜੀ ਸਾਫ਼ ਸੁਥਰੀ ਆ, ਕਿਉਂਕਿ ਆਪਾਂ ਭੈਣ ਭਰਾ ਗਾਹਕ ਬਣਾਉਣਾ ਗੜੀ।
ਸਾਫ਼ ਸੁਥਰੀ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ
ਕਿਸੇ ਨੂੰ ਇਹ ਨਹੀਂ ਕਹਿੰਦਾ ਮਨ ਨਹੀਂ ਦਿਖਾਉਣਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਨਹੀਂ ਜੀ ਨਹੀਂ, ਸਾਰੇ ਆਪਣੇ ਗਾਹਕ ਆਂਦੇ ਰੱਬ ਦਾ ਰੂਪ ਆ ਜੀ, ਤੇ ਜੋ ਸੱਚਾਈ ਤੇ ਜੋ ਸਫਾਈ ਆਪਾਂ ਦੱਸਾਂਗੇ ਉਹੀ ਕੰਮ ਆ।
ਹਾਂ। ਹਾਂਜੀ ਹਾਂਜੀ।
ਤੇ ਫਿਲਹਾਲ ਹੁਣ ਮਤਲਬ ਕਿ 10 ਕਿਲੋ ਦੇ ਥੱਲੇ ਬੌਲਾ ਹੈਗਾ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪੱਕਾ ਹੈ।
ਥਣ ਚੱਡਾ ਤਾਂ ਬਹੁਤ ਸਾਫ਼ ਆ ਨਾ ਜੀ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਸਾਫ਼ ਜੀ, ਬਿਲਕੁਲ ਸਾਫ਼ ਜੀ।
ਆਹ ਦੇਖੋ,
ਠੀਕ ਹੈ, ਵੇਖੋ ਕਿੰਨੀ ਚੰਗੀ ਬੰਦੀ।
ਤੇ ਠੰਡੀ ਧੀਰੀ ਆ ਦੋਸਤੋ, ਬਾਕੀ ਥਣ ਚੱਡਾ ਤੁਸੀਂ ਕਰੋ ਚੈੱਕ, ਠੀਕ ਹੈ।
ਤੇ ਬਾਕੀ ਸੀਲ ਸਾਊ ਪੂਰੀ ਆ, ਕੋਈ ਵੀਰ ਇਹ ਨਹੀਂ ਹੈਗਾ।
ਪੂਰੀ। ਅਜੇ ਮੈਲ ਮਾਰ ਕੇ ਪੂਰੀ ਹੈ ਗਾਂ, ਦੁੱਧ 14-15 ਕਿਲੋ ਭਰਾ ਦੂ।
ਹਾਂ, ਬਿਲਕੁਲ ਜੀ।
ਹਾਂਜੀ, ਮੁੱਲ ਪੱਧਰਾ ਤੇ ਗਾਂ ਵੱਡੀ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਜ਼ਿਆਦਾ ਨਹੀਂ ਤਾਂ ਦੋਸਤੋ ਕੋਈ 13-14 ਕਿਲੋ ਤੁਸੀਂ ਦੁੱਧ ਹੱਸ ਕੇ ਚੋ ਸਕਦੇ ਹੋ। ਤੇ ਬਾਕੀ ਹੈ ਵੱਡੀ ਹੈ ਵੈੜ, ਹੈ ਨਾ?
ਹਾਂਜੀ ਹਾਂਜੀ।
ਤੇ ਖੋਲ ਕੇ ਇਹਨੂੰ ਤੋੜ ਕੇ ਦਿਖਾਈਏ ਜੀ।
ਕੋਈ ਨਹੀਂ ਸਾਂਭੀ ਨਹੀਂ, ਉਹ ਮਾੜੀ ਜਿਹੀ ਸੁੱਕੀ ਘਰੋਂ ਆਈ।
ਆ ਥੋੜੀ ਫਿੱਕੀ ਹੈ ਨਾ ਜੀ, ਇਹ ਹੋ ਸਕਦਾ ਵੀ ਥੋੜੀ ਘੱਟ ਸਾਂਭ ਸੰਭਾਲ ਵਾਲੇ ਘਰੋਂ ਜਿਹੜਾ ਦੋਸਤੋ ਪਸ਼ੂ ਚੱਲਦਾ।
ਹਾਂਜੀ ਹਾਂਜੀ। ਮਾੜੇ ਘਰੋਂ ਜਦੋਂ ਆਉਂਦਾ ਨਾ ਮਾੜਾ ਗਰੀਬਾਂ ਘਰਾਂ 'ਚ, ਉਹ ਨਹੀਂ ਇੰਨਾ ਵੰਡ ਵੁੰਡ ਪਾਉਂਦੇ ਜਾਂ ਤਾਂ ਸੰਭਾਲ ਘੱਟ ਦੀ, ਗਾਂ ਬਹੁਤ ਕਰਤੂਤ ਵਾਲੀ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਬਾਕੀ ਠੰਡੀ ਧੀਰੀ ਆ ਦੋਸਤੋ, ਠੰਡੇ ਧੀਰੇ ਪਸ਼ੂ ਦਾ ਜਿਹੜਾ ਪਤਾ ਨਾਰਮਲੀ ਲੱਗ ਹੀ ਜਾਂਦਾ। ਤੇ ਥੱਲੇ ਬੱਚਾ ਵੱਛੀ ਆ, ਉਹ ਵੀ ਕੋਈ ਰੀਝ ਨਾਲ ਵੀਰ ਤੁਸੀਂ ਸਾਂਭੋਗੇ। ਥੱਲੇ ਵੱਛੀ ਆ। ਤੇ ਆਹ ਜਿਹੜਾ ਦੋਸਤੋ ਥਣ ਲੇਵਾ।
ਗਾੜੀ ਚੋਣ ਚਾਣ ਬਹੁਤ ਪੋਲੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਤੇ ਚੋਣ ਚਾਣ ਜਿਹੜਾ ਦੋਸਤੋ ਵੀ ਵੀਰਾਂ ਦਾ ਵੀ ਬਿਲਕੁਲ ਪੋਲੀ ਆ, ਚੰਗੀ ਚਵਾਈ ਆ, ਠੀਕ ਆ। ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਗੀ। ਤੇ ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਆ ਜਾਣਾ ਤੇ ਇੱਥੇ ਆ ਕੇ ਕੋਈ ਕੰਪਲੇਂਟ ਨਿਕਲੇ ਤੇ ਦੋਸਤੋ ਉਹ ਜ਼ਰੂਰ ਦੁੱਖ ਹੁੰਦਾ, ਕਿਉਂਕਿ ਜਿਹੜਾ ਅੱਜ ਕੱਲ੍ਹ ਟਾਈਮ ਸਾਰਿਆਂ ਕੋਲ ਓਨਾ ਕੁ ਆ। ਤੇ ਅੱਜ ਤੋਰ ਲਈਏ ਪਿੰਦਰ ਵੀਰ। ਆਹ ਦੇਖੋ ਥਣ ਭਾਂਡਾ ਜਿਹੜਾ ਦੋਸਤੋ ਬਿਲਕੁਲ ਸਾਫ਼ ਸੁਥਰਾ, ਠੀਕ ਆ। ਤੇ ਰੇਟ ਪੜਪਾ ਆਪਾਂ ਪੁੱਛ ਲੈਂਦੇ ਹਾਂ ਕਿੱਥੋਂ ਕੁ ਤੱਕ ਜਿਹੜਾ ਮੁੱਲ ਹੋ ਸਕਦਾ ਇਹਦਾ, ਠੀਕ ਆ ਜੀ। ਤੇ ਕੋਈ ਵੀ ਸੈਕਿੰਡ ਬਿਆਨ ਤਾਂ ਸਮਝ ਸਕਦਾ, ਠੀਕ ਆ ਜੀ, ਸੈਕਿੰਡ ਬਿਆਨ ਦੀ ਆ। ਤੇ 3 ਦਿਨ ਕਾ ਸਮਾਂ ਜੋ ਦੋਸਤੋ ਹੋਗਾ। ਤੇ ਪਿੰਦਰ ਵੀਰੇ ਮੁੱਲ ਇਹਦਾ ਫਿਰ ਲੈਣ ਦੇਣ?
ਮੁੱਲ ਸ਼ਾਹ ਜੀ ਇਹਦਾ
ਹਾਂਜੀ,
35 ਕਰਾ ਲਓ, 32 ਕਰਾ ਲਓ, 30,000 ਦੀ ਸ਼ਾਹ ਜੀ ਦੇ ਦਾਂਗੇ। ਹਾਂ ਨਾ ਜਿਹੜੀ ਹਾਂ ਨਾ ਹੀ ਹੋਣੀ ਜੇ, ਇਹਦੇ ਚੋਂ ਨਹੀਂ ਕੋਈ ਲੈਸ ਲੁਸ ਨਹੀਂ ਹੋਣਾ।
30,000 ਦੀ। ਠੀਕ ਹੈ ਜੀ।
ਇਹ 30,000 ਦੀ ਲਾਸਟ।
30,000, ਹਾਂ ਨਾਲ ਹੀ ਗੱਲ ਹੀ।
ਮੁੱਲ ਉਹਨਾਂ ਕਰਨਾ ਜੋ ਆਪਾਂ ਲੈ ਦੇ ਲੈਣਾ।
ਠੀਕ ਹੈ ਵੀਰ।
ਹਾਂਜੀ ਹਾਂਜੀ।
30,000 ਦੀ ਦੋਸਤੋ ਬਿਲਕੁਲ ਸੱਜਰ ਵੈੜ ਮਿਲ ਜੂਗੀ, ਠੀਕ ਆ। 35,000 ਮੁੱਲ, ਡਿਮਾਂਡ ਤਾਂ ਜਿੰਨੀ ਮਰਜ਼ੀ ਹੈ ਨਾ ਕਰ ਲਓ, ਖੁੱਲਾ ਜੋ ਮੈਦਾਨ ਵੀ ਜਿੰਨੀ ਮਰਜ਼ੀ ਕਰ ਲਓ, ਬਾਕੀ 30,000।
ਗਾੜੀ ਵੀਰੇ ਕੋਈ ਸਾਂਭਣ ਵਾਲਾ ਹੋਊਗਾ ਤੇ ਯਾਦ ਕਰੂਗਾ ਵੀ ਠੀਕ ਆ। ਇਹ ਆ ਵੀ ਸਾਂਭ ਵਾਲਾ ਵੀਰ ਖੜੇ ਜਿਹਨੇ ਖੜਨੀ ਹੈ, ਸਾਂਭਣ ਵਾਲੇ ਕੋਲ ਚਾਹੀਦੀ ਗਾਂ ਉਹ।
ਠੀਕ ਹੈ ਜੀ। ਬਿਲਕੁਲ। ਬਿਲਕੁਲ ਬਿਲਕੁਲ।
ਹਾਂਜੀ।
ਤੇ ਕੇਅਰ ਜਿਹੜੇ ਵੀਰ ਨੇ ਚੰਗੀ ਕਰ ਲੈਣੀ ਹੈ ਦੋਸਤੋ, ਦੁੱਧ ਵੀਰਾਂ ਦਾ ਵੀ 14-15 ਪਾ ਦਊਗੀ। ਸੋ ਬਾਕੀ ਮੌਕੇ ਤੇ ਤੁਸੀਂ ਬੌਲਾ ਚੋ ਕੇ ਲੈ ਕੇ ਜਾਓਗੇ ਹੁਣ। ਤੇ ਥਣ ਭਾਂਡਾ ਬੜਾ ਸਾਫ਼ ਆ, ਠੀਕ ਆ। ਤੇ ਮਗਰ ਵੱਛੀ ਆ। ਆ ਜਾਓ, ਇਸ ਤੋਂ ਬਾਅਦ ਤੁਹਾਨੂੰ ਤੀਜੇ ਨੰਬਰ ਤੇ ਇੱਕ ਹੋਰ ਵੱਛੀ ਦਿਖਾਉਣੇ ਆਪਾਂ। ਤੇ ਤਾਜ਼ੀ ਸੂਈ ਆ ਤੇ ਤਕਰੀਬਨ ਚੌਰਸ ਲੇਵਾ, ਬਾਕੀ ਬਾਡੀ ਬਣਤਰ ਤੁਸੀਂ ਆ ਵੇਖ ਰਹੇ ਹੋ। ਤੇ ਬੱਚਾ ਥੱਲੇ ਤੇ ਵੱਛੀ ਹੈ ਜੀ?
ਹਾਂਜੀ, ਵੱਛੀ ਆ ਸੰਧੂ ਸਾਹਿਬ।
ਵੱਛੀ ਆ। ਸੂਆ ਕਿੰਨਵਾਂ ਸੂਈ ਹੈ?
ਇਹ ਸੂਆ ਦੂਜਾ ਸੂਈ ਹੈ ਸ਼ਾਹ ਜੀ।
ਦੂਜਾ ਸੂਆ ਜੀ।
ਹਾਂਜੀ, ਇਹ ਤਾਂ ਵੇਖੋ ਹਾਈਟ ਇਹਦੀ, ਮੇਰੇ ਨਾਲ ਵੈਸੇ ਵੱਡੀ ਹੈ।
ਮੈਂ ਨਾ ਫੁੱਲ ਵੱਡੇ ਕੱਦ ਕੱਟਦੀ ਆ, ਠੀਕ ਆ।
ਹੈਂ। ਹਾਂਜੀ ਹਾਂਜੀ। ਤੇ ਗਾੜੀ ਠੰਡੀ ਸੀਲ ਹੈ।
ਆਹ ਲਓ ਜੀ,
3 ਦਿਨਾਂ ਦੀ ਸੂਈ ਜੀ।
3 ਦਿਨਾਂ ਦੀ ਸੂਈ ਆ ਤੇ ਚੌਰਸ ਲੇਵਾ ਦੋਸਤੋ, ਫਿਕਸ ਆਰਡਰ ਆ, ਠੀਕ ਆ।
ਹਾਂਜੀ। ਪਰੇ ਪਰੇ।
ਤੇ ਕੁਆਲਿਟੀ ਕਾਫੀ ਚੰਗੀ ਆਰਡਰ ਦੀ, ਠੀਕ ਆ। ਤੇ ਥਣ ਥੁਣ ਆਪਾਂ ਤੁਹਾਨੂੰ ਬੜਾ ਨੇੜੇ ਤੋਂ ਦਿਖਾ ਦਿੰਨੇ ਆ। ਤੇ ਸੂਆ ਦੂਜਾ ਹੈ ਨਾ ਜੀ?
ਹਾਂਜੀ ਹਾਂਜੀ।
ਸੂਆ ਦੂਜਾ। ਆਹ ਥਣ ਥੁਣ ਕਰੋ ਚੈੱਕ। ਲਓ ਵੀ, ਠੀਕ ਆ। ਮਜਾਲ ਹੈ ਦੋਸਤੋ ਕਿ ਪੈਰ ਪੁੱਟ ਜੂ ਪਸ਼ੂ, ਠੰਡਾ ਸੀਲ ਸਲੱਗ ਪੂਰਾ।
ਗਾੜੀ ਚਵਾਈ ਚਵਾਈ ਪੋਲੀ ਲੱਗੀ ਆ ਤੇ ਕੋਈ ਗੱਲ ਨਹੀਂ ਹੈਗੀ।
ਹਾਂ ਠੀਕ ਆ। ਤੇ ਬੱਚਾ ਠੀਕ ਹੈ ਜੀ, ਠੀਕ ਆ, ਠੀਕ ਆ।
ਵੱਡੀ ਵੱਛੀ ਆ ਵੀਰੇ, ਚਾਰੂ ਵੀ ਬਹੁਤ ਆ, ਜੋ ਪਾਓ ਖਾਈ ਜਾਂਦੀ। ਹਾਂਜੀ ਹਾਂਜੀ।
ਅੱਛਾ ਪਿੰਦਰ ਵੀਰ, ਜਿੱਦਾਂ ਦੱਸਿਆ 3 ਕੁ ਦਿਨ ਹੋਇਆ ਨਾ ਸਮਾਂ, ਤੇ ਕਿੰਨੀ ਕੁ ਚਵਾਈ ਇਹਦੇ ਥੱਲੇ ਹੁਣ ਕਰੂਗਾ ਕੋਈ?
ਹਾਂਜੀ, 3 ਕੁ ਦਿਨ। ਵੀਰੇ ਸਟਾਰਟਿੰਗ ਬੋਲਾ 13 ਹੋਵੇ 14 14 ਕਿਲੋ ਤੱਕ ਤਕਰੀਬਨ ਤੁਸੀਂ ਮੰਨੋ, ਜਿਹੜੇ ਵੀ ਮੈਂ ਗੱਲ ਉਹ ਕਰਨਾ ਵੀ ਜੋ ਹੋਊਗਾ ਥੱਲੇ, ਇਹ ਵੀ ਨਹੀਂ 18 20 ਕਹਿ ਕੇ ਤੇ ਉਥੇ ਨਿਕਲਣਾ 12 ਵਾ।
ਬਿਲਕੁਲ।
ਹਾਂਜੀ, 13 14 ਕਿਲੋ ਬੋਲਾ ਯਾਨੀ ਸਟਾਰਟਿੰਗ ਇਹਦੇ।
ਦੁੱਧ ਨਾਰਮਲੀ ਘੱਟ ਤੋਂ ਘੱਟ ਵੀ ਆਪਾਂ ਗੈਸ ਜੱਜਮੈਂਟ ਕਰੀਏ ਕਿੰਨਾ ਕੁ ਪਾ ਦੇਣਾ ਚਾਹੀਦਾ?
ਵੀਰੇ 20 ਤੋਂ ਬਾਹਰ ਚੱਲੂਗੀ ਵੈੜ, ਸਾਹਮਣਾ ਵਾਲਾ ਹੋਵੇ ਕੋਈ, ਇਹ ਨਾ ਜਾ ਕੇ ਭੁੱਖੀ ਬੰਨ ਲਏ ਤੇ ਉਹ ਮੇਰੇ ਵੱਸ ਦੀ ਗੱਲ ਨਹੀਂ।
20 ਤੋਂ ਬਾਅਦ। ਬਿਲਕੁਲ।
ਹਾਂਜੀ ਹਾਂਜੀ।
ਮੌਕੇ ਤੇ ਜਿਹੜਾ ਕਿਸਾਨ ਵੀਰੋ ਚੋ ਕੇ ਲੈ ਕੇ ਜਾਣਾ ਬੌਲਾ ਆ, 13 ਚੋਲੋ, 13.5 ਚੋਲੋ, 14 ਚੋਲੋ, ਜਿਹੋ ਜਿਹੀ ਆਰਡਰ ਕੁਆਲਿਟੀ ਆ, ਜਿੱਡੇ ਕੁ ਕੱਦ ਬੁੱਤ ਦੀ ਜਿਹੜੀ ਦੋਸਤੋ ਮਾਲਕਾਂ ਨਾਲ ਖੋਲ ਕੇ ਤੋੜ ਕੇ ਦਿਖਾਉਣੇ ਆ ਤਸੱਲੀ ਦੇ ਨਾਲ, ਵਧੇਰੇ ਸਮਝ ਆਜੂ ਗੱਲਬਾਤ। ਬਾਕੀ ਥਣ ਥੁਣ ਐਨ ਵੇਖੋਗੇ ਦੋਸਤੋ ਤੇ ਪੂਣੀਆਂ ਵਰਗੇ ਥਣ ਆ ਤੇ ਬਿਲਕੁਲ ਕੱਲਾ ਕੱਲਾ ਨਖੇੜ ਦੇ ਵਿੱਚ ਥਣ ਚੰਗਾ ਹੈ। ਆਹ ਵੇਖੋ, ਠੀਕ ਆ। ਹੱਥੀ ਚਵਾਈ ਕਰੋਗੇ ਤਾਂ ਬਿਲਕੁਲ ਆਨੰਦ ਵਾਲੀ ਚਵਾਈ ਹੈ। ਤੇ ਆਹ ਦਿਖਾਉਣੇ ਤੁਹਾਨੂੰ ਆਪਾਂ ਤੋੜ ਕੇ ਵੀ, ਆਹ ਕਰੋ ਜੀ ਚੈੱਕ, ਠੀਕ ਆ।
ਲੋ ਬੱਚੇ ਖਲੋ।
ਵੀ ਕੱਦ ਜ਼ਰੂਰ ਮੈਂਸ਼ਨ ਕਰਦੇ ਨੇ ਦੋਸਤੋ, ਕਿਉਂਕਿ ਹੋ ਸਕਦਾ ਵੀ ਕਿਸੇ ਵੀਰ ਦਾ ਵਿਊ ਹੋਰ ਤਰੀਕੇ ਦਾ ਹੋਵੇ ਵੇਖਣ ਦਾ ਵੀ, ਸ਼ਾਇਦ ਮੋਬਾਇਲ ਰਾਹੀਂ ਆਪਾਂ ਜਿਹੜੀ ਡਿਵਾਈਸ ਵਰਤਦੇ ਹਾਂ ਦੋਸਤੋ, ਕੈਮਰੇ ਰਾਹੀਂ ਥੋੜ੍ਹੀ ਵੱਡੀ ਦਿਖਾ ਦਈਏ ਵੀ ਫੁੱਲ ਵੱਡੇ ਕੱਦ ਕਾਠ ਦੀ ਆ, ਠੀਕ ਆ। ਚੀਜ਼ ਦੱਸਣੀ ਵੀ ਜਿਹੜਾ ਮਕਸਦ ਬਿਲਕੁਲ ਜਿਹੜਾ ਮੋਟਿਵ ਹੁੰਦਾ ਵੀ ਦੱਸਣੀ ਵੀ ਜ਼ਰੂਰੀ ਆ। ਕਈ ਨਾ ਵਿਖਾਉਣ ਦੇ ਵਿੱਚ ਚੀਜ਼ਾਂ ਹੈ ਨਾ ਵੀ ਵੇਖ ਕੇ ਛੋਟੀ ਲੱਗਦੀ ਤੇ ਜਦੋਂ ਇੱਥੇ ਹੀ ਵੱਡੀ, ਤੇ ਜਦੋਂ ਵੇਖ ਲਈਏ ਵੱਡੀ ਕਿਹੜਾ ਛੋਟਾ ਪਸ਼ੂ ਨਿਕਲ ਆਉਂਦਾ। ਪਰ ਇਹ ਫੁੱਲ ਵੱਡੇ ਕੱਦ ਕਾਠ ਦੀ ਜਿਹੜੀ ਦੋਸਤੋ ਫੁੱਲ ਵੱਡੀ ਹਾਈਟ ਦੀ ਜਿਹੜੀ ਤੇ ਬੇਲ ਬੁਲ ਤੁਸੀਂ ਵੇਖੋਗੇ ਪੂਰੀ ਆ। ਆਹ ਦੇਖੋ, ਚੰਗੀ ਆਰਡਰ ਕੁਆਲਿਟੀ ਦੀ ਮਾਲਕਣ ਤੇ ਥੱਲੇ ਬੱਚਾ, ਆਹ ਦੇਖੋ ਜੀ, ਠੀਕ ਆ। ਆਹ ਫੀਮੇਲ ਕਾਫ, ਠੀਕ ਆ। ਤੇ ਪਿੰਦਰ ਵੀਰ ਫਿਰ ਲੈਣ ਦੇਣ ਕਿੱਥੋਂ ਕੁ ਤੱਕ ਦੇ ਦਈਏ?
ਵੀਰੇ ਲੋਕ ਤਾਂ ਇਹੋ ਜਿਹੀ ਵੜਾਂ ਦਾ 65 65 70 70 ਹੀ ਮੰਗੀ ਜਾਂਦੇ, ਤੇ ਆਪਾਂ ਮੁੱਲ ਨਹੀਂ ਕਰਨਾ, 55,000 ਦੀ ਵੱਛੀ ਦੇ ਦਾਂਗੇ।
ਹਾਂਜੀ, 55,000 ਦੀ ਲੈਣ ਦੇਣ ਵਾਲੀ ਗੱਲ ਹੀ ਆ, ਠੀਕ ਆ।
ਹਾਂਜੀ ਹਾਂਜੀ, ਲੈਣ ਦੇਣ ਵਾਲੀ ਗੱਲ ਸ਼ਾਹ ਜੀ।
55,000 ਜਿਹੜਾ ਦੋਸਤੋ ਲੈਣ ਦੇਣ ਆ, ਠੀਕ ਆ। ਤੇ ਵੀਰਾਂ ਦਾ ਮੁੱਲ ਨਹੀਂ ਕਰਨਾ ਗਾ, ਬਾਕੀ ਲੈਣ ਦੇਣ ਹਾਂ ਨਾਲ ਹੀ ਗੱਲ ਆ, ਉਹ 55,000। ਬਾਕੀ ਥਣ ਚੱਡਾ ਬਹੁਤ ਸਾਫ਼ ਆ, ਬਾਕੀ ਜਿਹੜਾ ਵੀਰ ਇੱਥੇ ਆਊਗਾ ਤੁਸੀਂ।
ਵੀਰੇ ਭਾਵੇਂ ਕੋਈ ਧਾਰ ਬਣਾ ਮਾਰੇ, ਇਦਾਂ ਹੀ ਵੱਛੀ ਮੰਗਾ ਲੇ, ਕੋਈ ਭੋਰਾ ਜੀ ਨਾ ਵੀ ਨਹੀਂ ਹੈਗਾ ਬੱਚੇ ਦੇ।
ਹਾਂ ਠੀਕ ਹੈ ਭਰਾ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੱਛੀ ਦਿਖਾਤੀ ਆ। ਇਸ ਤੋਂ ਬਾਅਦ ਦੋ ਅੱਗੇ ਜਿਹੜੀ ਕੈਟਾਗਰੀ ਹੋਵੇਗੀ, ਦੋ ਵਹਿੜਾਂ ਦਿਖਾਵਾਂਗੇ ਬਿਲਕੁਲ ਡੱਬੀਆਂ HF, ਇਹ ਦੋਨੋਂ ਗੱਭਣ ਨੇ, ਠੀਕ ਆ, ਸਮਾਂ ਲੈ ਕੇ ਜਾਂਦੀਆਂ ਨੇ, ਪੁੱਛਦੇ ਆ। ਤੇ ਪਿੰਦਰ ਵੀਰ, ਫੁੱਲ ਵੱਡੇ ਕੱਦ ਕਾਠੀ ਦੀ ਅੱਗੇ ਇੱਕ ਹੋਰ ਵਹਿੜ ਆਪਣੇ ਕੋਲ ਖੜੀ ਆ।
ਹਾਂਜੀ, ਇਹ ਵੀ ਵੇਖੋ, ਇਹ ਵੀ ਵੱਡੇ ਕੱਦ ਕਰਦੀ। ਹਾਂਜੀ,
ਆਹੋ, ਤੇ ਕੀ ਹਿਸਾਬ ਕਿਤਾਬ ਵੰਡ ਕੀ ਇਹਦੀ?
ਇਹ ਵੀਰੇ ਗੱਭਣ ਜੀ, ਦਿਨ 5-4 ਲੈ ਜੂਗੀ ਹੋਰ।
ਗੱਭਣ 5-4 ਕਿ ਥੋੜੇ ਵੱਧ ਸਮਾਂ ਲੱਗਦਾ ਕਿਉਂਕਿ
5-7 ਦਿਨ ਸਾਰੀ ਸੂਈ ਪੈਣਾ ਬੈਠਨੇ ਜਦ ਤੇ ਦਿਨੋਂ ਦਿਨ ਆ ਜਾਣੀ ਇੱਥੇ ਗਿਆ ਡੰਗਰ।
ਠੀਕ ਹੈ ਜੀ।
ਹਾਂਜੀ ਹਾਂਜੀ
ਬਲਕਿ ਇਹਨਾਂ ਦੇ 5-4 ਦਿਨ ਤੇ ਮੱਝਾਂ ਦੇ 10-15 ਦਿਨ ਇੱਕ ਬਰਾਬਰ ਆ।
ਹਾਂਜੀ ਹਾਂਜੀ। ਦੇਖੋ ਬਣੀ ਹੈ ਗਾਂ ਪੂਰੀ ਬਣੀ ਹੋਈ ਹੈ।
ਇਹਨਾਂ 5-4 ਦਿਨਾਂ 'ਚ ਬੰਨਾ ਹੁੰਦਾ ਪੂਰਾ। ਆਹ ਲਓ ਜੀ, ਠੀਕ ਹੈ, ਥੋੜੀ ਪਸ਼ੂ ਦੀ ਖਲੋਣੀ ਉਸ ਹਿਸਾਬ ਦੀ ਦੋਸਤੋ। ਬਾਕੀ ਤੁਸੀਂ ਵੇਖੋ ਲਾਏ ਪਿਆ ਤਾਂ ਬਿਲਕੁਲ ਜਿਹੜਾ ਦਿਨ ਚੜ੍ਹਦਾ ਤੇ ਸ਼ਾਮ ਢਲਦੀ ਹੈ, ਪਸ਼ੂ ਬਣੇਗਾ ਰੋਜ਼ ਦਾ ਨਵਾਂ ਪਸ਼ੂ ਬਿਲਕੁਲ ਹੁਣ ਤਿਆਰੀ ਦੇ ਵਿੱਚ ਹੈ। ਆਹ ਵੇਖੋ, ਠੀਕ ਹੈ, ਰੋਜ਼ ਰੋਜ਼ ਤਿਆਰੀ ਜਿਹੜੀ ਦੋਸਤੋ 2-4-5 ਦਿਨਾਂ 'ਚ ਜਿਹੜਾ ਪਛਾਣ 'ਚ ਨਹੀਂ ਆਉਣਾ, ਦੂਜੇ ਤੀਜੇ ਦਿਨ ਪਸ਼ੂ ਆ ਗਿਆ।
ਸੂਆ ਇਹ ਵੀ ਦੂਜਾ ਜੀ, ਦੂਜਾ ਦੂਜਾ।
ਤੀਜਾ ਦੂਜਾ ਸੂਆ, ਠੀਕ ਹੈ, ਦੂਜਾ ਸੂਆ ਤੇ ਫੁੱਲ ਵੱਡੇ ਹੀ ਵਹਿੜ ਆ ਦੋਸਤੋ, ਕੱਦ ਕਾਠੀ ਪੂਰਾ ਵੱਡਾ, ਠੀਕ ਆ।
ਹਾਂਜੀ, ਦੂਜਾ ਸੂਆ, ਵੱਡੀ ਵੈੜ ਆ ਜੀ। ਹਾਂਜੀ,
ਇੱਕ ਪਹਿਲਾਂ ਆਪਾਂ ਤੁਹਾਨੂੰ ਜਿਹੜੀ ਸੂਈ ਸਵਾਈ ਵੱਛੀ ਦਿਖਾਈ ਸੀਗੀ, ਜਿਹੜੀ ਸੂਈ ਸਵਾਈ ਆ ਦੂਜਾ ਸੂਆ, ਠੀਕ ਆ। ਤੇ ਇਹ ਵੀ ਬਿਲਕੁਲ ਕੱਦ ਕਾਠ ਸੇਮ ਟੂ ਸੇਮ ਆ, ਵੀ ਤੁਸੀਂ ਜਿਹੜਾ ਦੋਨਾਂ ਦੀ ਹਾਈਟ ਗੈਸ ਕਰਨੀ ਹੈ ਤਾਂ ਬਿਲਕੁਲ ਜੱਜਮੈਂਟ ਕਰਨੀ ਬਰਾਬਰ ਦੀ ਕਰ ਸਕਦੇ ਹੋ, ਵੀ ਇੱਕੋ ਹਾਈਟ ਦੀਆਂ ਮਾਲਕਣਾ, ਬੇਲ ਬੁਲ ਵੀ ਇੱਕੋ ਹੀ ਆ, ਠੀਕ ਆ। ਤੇ ਹਫਤਾ 6 ਦਿਨ ਬਾਕੀ ਸੂਣ ਚ। ਖੋਲ ਕੇ ਦਿਖਾਈਏ ਜੀ ਇਹਨੂੰ ਵੀ। ਆਹ ਲਓ ਜੀ। ਬਾਕੀ ਅੱਜ ਦੇ ਸਮੇਂ ਦਾ ਬਣਾ ਥਣਾ ਦੋਸਤੋ ਇਦਾਂ ਦਾ, ਠੀਕ ਆ। ਕੋਈ 4 ਦਿਨਾਂ ਦੇ ਦੌਰਾਨ ਜੇਕਰ ਆਪਾਂ ਦੇਖੀਏ, ਬਾਅਦ ਦੀ ਗੱਲ ਕਰੀਏ ਤਾਂ 4 ਦਿਨਾਂ ਬਾਅਦ ਜਿਹੜਾ ਦੋਸਤੋ ਪੂਰੀ ਤਿਆਰੀ ਦੇ ਵਿੱਚ ਹੋਊਗੀ। ਆਹ ਦੇਖੋ, ਲੈ ਆਓ ਜੀ, ਘੁਮਾ ਦਈਏ ਵੀਰ ਰੁਪਿੰਦਰ। ਠੀਕ ਹੈ ਜੀ। ਤੇ ਇਹਦਾ ਵੀਰ ਫਿਰ ਲੈਣ ਦੇਣ ਮੁੱਲ ਕੀ ਕਰਤਾ?
ਇਹਦੇ ਵੀ ਉਹਦੇ ਸੇਮ ਰੇਟ ਹੀ ਆ।
55 ਹੀ ਆ ਜੀ, 55 ਹੀ ਆ।
ਆ 55 ਦੀ ਹਾਂ ਨਾ, 55 ਦੀ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਆ।
ਹਾਂ, ਬਣੂ ਚੰਗੀ ਗਾਂ ਦਾ। ਹਾਂਜੀ, ਕੱਦ ਵੀ ਉਹਦੇ ਜਿੱਡਾ ਹੀ ਆ, ਵੱਡੀ ਵੈੜ, ਚਲੋ ਉਹ ਕਾਲੇ ਕਲਰ ਚ ਤੇ ਇਹ ਡੱਬੀ।
ਤੇ ਕੱਦ ਵੀ ਪੂਰਾ ਮੈਨੂੰ ਲੱਗਦਾ ਤੁਹਾਡੇ ਤੋਂ ਵੀ। ਹਾਂਜੀ ਬਿਲਕੁਲ ਜੀ ਬਿਲਕੁਲ। ਇਹ ਡੱਬੀ ਆ ਗਈ ਆ, ਠੀਕ ਆ।
ਹਾਂਜੀ ਹਾਂਜੀ।
ਬਾਕੀ ਇੱਕੋ ਜਿਹਾ ਰੇਟ ਆ ਦੋਸਤੋ, ਇੱਕੋ ਜਿਹਾ ਕੱਦ ਕਾਠ ਆ ਤੇ ਮਿਲਕਿੰਗ ਵੀ ਤਕਰੀਬਨ ਕੋਈ 20 ਤੋਂ ਪਲੱਸ ਚੱਲਣ ਵਾਲੀ ਆ ਇਹਨਾਂ ਦੀ। ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਨਵੀਂ ਜੀ ਵੱਛੀ ਦਿਖਾਉਣੇ ਆ ਬਿਲਕੁਲ, ਤੇ ਸੂਆ ਪੁੱਛਦੇ ਆ ਵੀਰ ਤੋਂ। ਵੀਰ ਫਲੂਣ ਸੁਣੀ ਕਿ ਦੂਜਾ?
ਨਹੀਂ, ਪਹਿਲਾ ਸੂਆ ਜੀ।
ਪਹਿਲਾਂ ਨਹੀਂ ਆ,
ਹਾਂ, ਦਿਨ 10-12 ਖੜਦੀ ਜੀ।
10-12 ਦਿਨ ਸਮਾਂ ਲੈ ਜਾਊਗੀ, ਠੀਕ ਆ।
ਹਾਂਜੀ ਹਾਂਜੀ।
ਤੇ ਵੱਛੀ ਚੰਗੀ ਵੈਸੇ, ਜਾਤ ਜੂਤ ਵਾਲੀ ਪਿਓਰ ਬਰੀਡ ਚ ਹੈ। ਆਹ ਦੇਖੋ,
ਇਹ ਹੁਣੇ ਆਈ ਸਾਡੇ ਕੋਲ ਜੀ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ। ਲੇਵਟੀ ਲੂਵਟੀ ਤਾਂ ਬਹੁਤ ਚੰਗੀ ਆ, ਢਿੱਲ ਢੁੱਲ ਕਾਫੀ ਸੋਹਣਾ ਚੱਡਾ ਬਣਾ ਲੂਗੀ। ਠੀਕ ਹੈ। ਤੇ ਕੱਦ ਕਾਠ ਜਿਹੜਾ ਦੋਸਤੋ ਇਸ ਵੱਛੀ ਦਾ ਵੀ ਚੰਗਾ ਹੈ, ਠੀਕ ਹੈ। ਤੇ ਪਿਓਰ ਜਾਤ ਪਾਤ ਵਾਲੀ ਆ, ਜਿਵੇਂ ਆਪਾਂ HF ਦੀਆਂ ਵੱਛੀਆਂ ਦੇਖਦੇ ਆ।
ਪਰ
ਤੇ 10 ਦਿਨ ਹਜੇ ਘੱਟੋ ਘੱਟ ਵੀ 8 ਤੋਂ 10 ਦਿਨ ਬਾਕੀ ਆ ਸੂਣ ਦੇ। ਹਫਤੇ ਤੋਂ ਉੱਪਰ ਉੱਪਰ ਜਿਹੜੀ ਆਪਾਂ ਜੱਜਮੈਂਟ ਕਰ ਲਈਏ ਇਹਦੀ, ਕਿਉਂਕਿ ਬਣਾਉਣਾ ਆਇਆ ਜੀ ਪਹਿਲਾਂ ਪਸ਼ੂ ਸੂਣਾ ਤੇ ਤਕਰੀਬਨ ਦਿਨਾਂ ਦਾ ਪਤਾ ਨਹੀਂ ਹੁੰਦਾ ਵੀ ਕਿੰਨੇ ਕੁ ਦਿਨ ਲੈ ਜੇ ਵੱਧ ਘੱਟ। ਆਹ ਥਣ ਜੇ, ਠੀਕ ਹੈ। ਤੇ ਬਾਕੀ ਗੈਪ ਵਿੱਚ ਵਿੱਥ ਬਿਲਕੁਲ ਤੁਸੀਂ ਆ ਵੀਡੀਓ ਦੇ ਵਿੱਚ ਚੈੱਕ ਕਰ ਲਿਓ। ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਪਹਿਲਾਂ ਵੱਛੀ ਸੂਣ ਜਾ ਰਹੀ ਹੈ। ਆਹ ਜਿਹੜੀ ਫੇਸ ਕੁਆਲਿਟੀ ਆ, ਮੂੰਹ ਮੱਥੇ ਤੋਂ ਦੇਖੋ ਜੀ। ਹਾਂਜੀ। ਲਓ ਵੀ ਦੋਸਤੋ, ਠੀਕ ਆ, ਪਹਿਲਾ ਸੂਆ ਇਹ ਵੱਛੀ ਸੂਣ ਵਾਲੀ ਆ। ਤੇ ਤਿਆਰੀ ਤਕਰੀਬਨ ਹਜੇ ਹਫਤਾ ਖੰਡ ਪਿਆ, ਪੂਰੀ ਤਿਆਰੀ ਦੇ ਵਿੱਚ ਆ ਜੂਗੀ। ਤੇ ਉਸ ਤੋਂ ਬਾਅਦ ਬਿਲਕੁਲ ਲੇਵਾ ਅਡਰ ਬਣਾ ਕੇ ਦੋਸਤੋ ਸੂਗੀ। ਤੇ ਬਾਕੀ ਪੁੱਛਦੇ ਆ ਵੀਰ ਤੋਂ ਇਹਦਾ ਮੁੱਲ ਰੇਟ ਕੀ ਆ। ਤੇ ਪਿੰਦਰ ਵੀਰ ਜੀ, ਕਿੰਨੀ ਕੁ ਡਿਮਾਂਡ ਫਿਰ ਇਹਦੀ?
ਇਹ ਵੀਰ ਜੀ, ਇਹ ਵੱਛੀ ਤਾਂ ਚਲੋ ਤਿਆਰ ਹੋਈ ਹੈ, 55 56 ਹਜ਼ਾਰ ਨੂੰ ਵਿਕ ਜੂਗੀ ਤੇ ਹਾਲ ਦੀ ਘੜੀ 47 ਦੇ ਦਾਂਗੇ।
47 ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਅੱਜ ਦੋਸਤੋ 47,000 ਦੀ ਆ, ਠੀਕ ਆ।
ਅੱਜ ਦੀ ਡਿਮਾਂਡ।
ਤੇ ਬਾਕੀ ਵੀਰਾਂ ਦਾ ਵੀ ਜੇ ਪੂਰੀ ਤਿਆਰੀ 'ਚ ਹੋਈ ਤਾਂ 50 ਬਾਹਰ ਵੀ ਹੋ ਸਕਦੀ ਆ। ਬਾਕੀ ਪਸ਼ੂ ਦਾ ਪਤਾ ਨਹੀਂਗਾ ਕਿੰਨਾ ਕੁ ਬਣਾਵੇ ਥਣਾਵੇ, ਕਿੰਨਾ ਕੁ ਹਨਾ ਚੰਗੀ ਕਰਤੂਤ ਦਾ ਪਸ਼ੂ ਮਾਲਕ ਨਿਕਲੇ। ਤੇ ਬਾਕੀ ਹੁਣ 47 ਹੈ ਅੱਜ। ਤੇ ਨੰਬਰ ਪਿੰਦਰ ਵੀਰ ਜੀ ਦੱਸੋ ਆਪਣੇ।
ਨੰਬਰ ਜੀ 76968 68905।
ਹਾਂਜੀ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਪਿੰਦਰ, ਪਿੰਡ ਸਰਾਲੀ ਮੰਡ ਹੈਗਾ ਦੋਸਤੋ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਪੰਜ ਨਗ ਟੋਟਲ ਅੱਜ ਤੁਹਾਨੂੰ ਦਿਖਾਤੇ ਆ। ਸੂਈਆਂ ਸਵਾਈਆਂ ਵਹਿੜਾਂ ਵੀ ਆ, ਜਿਹੜੇ ਵੀਰ ਨੇ ਖਾਸ ਤੌਰ ਤੇ ਸੂਇਆ ਸਵਾਇਆ ਪਸ਼ੂ ਖਰੀਦਣਾ ਤੇ ਜਿਨ੍ਹਾਂ ਨੂੰ ਅੱਗੇ ਘੱਟੋ ਘੱਟ ਵੀ ਹਫਤਾ ਖੰਡ 8 ਦਿਨ ਚੱਲਦੀ ਆ, ਕੱਚਾ ਪਸ਼ੂ ਲੈ ਕੇ ਜਾਣਾ, ਵੀ ਕੱਚਾ ਨਹੀਂ ਕਵਾਂਗੇ, ਬਿਲਕੁਲ ਤਿਆਰੀ ਦੇ ਵਿੱਚ ਆ, ਕੋਈ ਪੰਜਾਂ ਚੌਂ ਦਿਨਾਂ ਦੇ ਵਿੱਚ ਇਹਨਾਂ ਵਹਿੜਾਂ ਦੇ ਪ੍ਰੋਪਰ ਫੁੱਲ ਤਿਆਰੀ ਦੇ ਵਿੱਚ ਹੋਣਾ। ਤੇ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਦੋਸਤੋ ਇੰਨੇ ਨਗ ਸੀਗੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।